ਸਤਿ ਸ਼੍ਰੀ ਅਕਾਲ, ਖਬਰ ਟੀਵੀ ਦੇਖ ਰਹੇ ਹੋ ਤੁਸੀਂ। ਪਿਛਲੇ ਦਿਨੀ ਅ, ਸਾਹਨੇਵਾਲ ਥਾਣੇ ਦੇ ਇਲਾਕੇ ਦੇ ਵਿੱਚ ਇੱਕ ਸ਼ਿਵ ਮੰਦਿਰ ਦੇ ਵਿੱਚ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਜਿਹੜੀਆਂ ਮੂਰਤੀਆਂ ਖੰਡਿਤ ਕੀਤੀਆਂ ਗਈਆਂ, ਉਹਨਾਂ ਦੀ ਬੇਅਦਬੀ ਕੀਤੀ ਗਈ ਸੀ। ਤਾਂ ਇਸ ਤੇ ਜਿਹੜੀ ਆ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆ ਉਹ ਜਿਹੜਾ ਦੋਸ਼ੀ ਆ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਇੱਥੇ ਤੁਹਾਨੂੰ ਦੱਸ ਦਈਏ ਕਿ ਬ੍ਰੇਕਿੰਗ ਨਿਊਜ਼ ਆ ਇਹ ਕਿ ਜਿਹੜਾ ਉਹ ਦੋਸ਼ੀ ਆ ਉਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਮਾਮਲਾ ਹੈ ਕੀ ਸੀ ਸਾਰਾ ਇਹ? ਪਿਛਲੇ ਦਿਨੀ ਅ, ਸ਼ਿਵ ਮੰਦਿਰ ਜੋ ਕਿ ਪਵਾ ਦੇ ਨੇੜੇ ਮੇਨ ਰੋਡ ਤੇ ਦੱਸਿਆ ਜਾ ਰਿਹਾ ਵਾ, ਤਾਂ ਉੱਥੇ ਦੇ ਜਿਹੜੇ ਪੁਜਾਰੀ ਨੇ ਭਰਤ ਪਾਂਡੇ, ਜਿਹੜੇ ਉੱਥੋਂ ਦੇ ਪੁਜਾਰੀ ਨੇ, ਉਹਨਾਂ ਦਾ ਕਹਿਣਾ ਕਿ ਉਹ ਛੱਬੀ ਤਰੀਕ ਨੂੰ ਜਿਹੜਾ ਵਾ ਜਿਹੜਾ ਮੰਦਿਰ ਵਾ ਸਹੀ ਸਲਾਮਤ ਸ਼ਾਮ ਨੂੰ ਜਿਹੜਾ ਅੱਠ ਵਜੇ ਦੇ ਕਰੀਬ ਬੰਦ ਕਰਕੇ ਆਪਣੇ ਘਰ ਚਲੇ ਗਏ ਸੀ। ਤਾਂ ਉਸ ਤੋਂ ਬਾਅਦ ਜਦੋਂ ਸਵੇਰ ਸਤਾਈ ਤਰੀਕ ਨੂੰ ਆਉਂਦੇ ਨੇ ਤਾਂ ਸਵੇਰੇ ਤਾਲਾ ਖੋਲ੍ਹਦੇ ਨੇ ਤਾਂ ਦੇਖਦੇ ਨੇ ਕਿ ਅੰਦਰ ਜਿਹੜੀਆਂ ਮੂਰਤੀਆਂ ਨੇ ਉਹ ਖੰਡਿਤ ਨੇ, ਜਿਹੜਾ ਮੇਨ ਗੇਟ ਆ ਉਹ ਵੀ ਟੁੱਟਿਆ ਹੋਇਆ ਤੇ ਅੰਦਰਲੀਆਂ ਜਿਹੜੀਆਂ ਮੂਰਤੀਆਂ ਨੇ ਸਾਰੀਆਂ ਖੰਡਿਤ ਕੀਤੀਆਂ ਹੋਈਆਂ ਨੇ। ਤਾਂ ਜਦੋਂ ਉਹ ਇਸ ਚੀਜ਼ ਨੂੰ ਦੇਖ ਕੇ ਅ, ਘਬਰਾ ਜਾਂਦੇ ਨੇ ਤਾਂ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਉਹ ਜਿਹੜੇ ਆਪਣੇ ਅ, ਇਸ ਮੰਦਿਰ ਦੇ ਮੈਂਬਰ ਨੇ ਉਹਨਾਂ ਨੂੰ ਇਤਲਾਹ ਦਿੰਦੇ ਨੇ, ਫਿਰ ਪਿੰਡ ਦੇ ਜਿਹੜੇ ਸਰਪੰਚ ਨੇ ਉਹਨਾਂ ਨੂੰ ਬੁਲਾਉਂਦੇ ਨੇ। ਉਸ ਤੋਂ ਬਾਅਦ ਜਿਹੜੀ ਆ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਆ। ਤਾਂ ਪੁਲਿਸ ਜਿਹੜੀ ਆ ਇਹਦੇ ਤੇ ਤੁਰੰਤ ਜਿਹੜਾ ਅ, ਦੱਸ ਦਈਏ ਤੁਹਾਨੂੰ ਕਿ ਸੰ- ਮੁਕੱਦਮਾ ਨੰਬਰ ਸੰਤਾਲੀ ਸਤਾਈ ਫਰਵਰੀ ਦੋ ਹਜ਼ਾਰ ਚੌਵੀ ਤੁਰੰਤ ਦਰਜ ਕਰਕੇ ਜਿਹੜਾ ਵਾ ਦੋਸ਼ੀ ਦੀ ਭਾਲ ਆ ਜਿਹੜੀ ਸ਼ੁਰੂ ਕਰ ਦਿੰਦੀ ਆ। ਤਾਂ ਉਸ ਤੋਂ ਬਾਅਦ ਇੱਥੇ ਪੁਲਿਸ ਦਾ ਜਿਹੜਾ ਕੰਮ ਆ ਕਿਤੇ ਨਾ ਕਿਤੇ ਕਾਬਿਲੇ ਤਾਰੀਫ ਆ ਕਿ ਉਹਨਾਂ ਨੇ ਜਿਹੜਾ ਉਸ ਦੋਸ਼ੀ ਨੂੰ ਚੌਵੀ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਵਾ ਗ੍ਰਿਫਤਾਰ ਕਰ ਲੈਂਦੇ ਨੇ। ਜੇ ਦੋਸ਼ੀ ਦੀ ਅਸੀਂ ਪਛਾਣ ਦਸੀਏ ਤਾਂ ਸ- ਅ, ਦੋਸ਼ੀ ਸੋਨੂ ਕੁਮਾਰ ਜੋ ਕਿ ਪਟਨਾ ਬਿਹਾਰ ਦਾ ਰਹਿਣ ਵਾਲਾ, ਉਹਦਾ ਪਿੱਛਾ ਤੇ ਪਰ ਫਿਲਹਾਲ ਦੀ ਅਜੇ ਲੁਧਿਆਣੇ ਦੀ ਗੱਲ ਕੀਤੀ ਜਾਵੇ ਪਵਾ ਦੇ ਪਿੰਡ, ਪਵਾ ਪਿੰਡ ਦੇ ਵਿੱਚ ਉਹ ਇੱਕ ਨੀਲਮ ਦਾ ਬੇੜਾ ਵਾ, ਉੱਥੇ ਇੱਕ ਕੁਆਟਰ ਦੇ ਵਿੱਚ ਰਹਿੰਦਾ ਸੀ। ਤਾਂ ਪੁਲਿਸ ਨੂੰ ਅ, ਹੁਣ ਇੱਥੇ ਜਿਹੜੀ ਆ ਤਫਤੀਸ਼ ਜਿਹੜੀ ਅੱਗੇ ਪੁਲਿਸ ਦਾ ਕਹਿਣਾ ਕਿ ਜਾਰੀ ਆ, ਦੋਸ਼ੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ, ਉਸ ਤੋਂ ਇੱਕ ਸੱਬਲ ਬਰਾਮਦ ਕੀਤੀ ਆ। ਇਸ ਮੌਕੇ ਪੁਲਿਸ ਦਾ ਕੀ ਕਹਿਣਾ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ। ਮੰਦਿਰ ਦੇ ਵਿੱਚ ਜਿਹੜੀ ਇੱਕ ਘਟਨਾ ਹੋਈ ਆ ਮ- ਮੂਰਤੀ ਦੀ ਬੇਅਦਬੀ, ਉਹਨੂੰ ਲੈ ਕੇ ਕੀ ਕਹਿੰਦੇ ਹੋ?
ਉਹਦੇ ਵਿੱਚ ਜੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਵੀ ਜਿਹੜੀ ਮੂਰਤੀਆਂ ਦੀ ਬੇਅਦਬੀ ਦੀ ਘਟਨਾ ਹੋਈ ਸੀ, ਉਹਦੇ ਵਿੱਚ ਮੁਕੱਦਮਾ ਨੰਬਰ ਸੰਤਾਲੀ ਦਰਜ ਕੀਤਾ ਗਿਆ ਸੀਗਾ ਅੰਡਰ ਸੈਕਸ਼ਨ ਦੋ ਸੌ ਪਚਾਨਵੇਂ ਏ ਪੀਐਸ ਸਾਹਨੇਵਾਲ। ਉਹਦੇ ਵਿੱਚ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਗਿਆ ਸੀ ਮਾਨਯੋਗ ਸੀਪੀ ਸਾਹਿਬ ਜੀ ਦੀ ਅਗਵਾਈ ਦੇ ਵਿੱਚ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨੂੰ ਫੋਲੋ ਕਰਦੇ ਹੋਏ ਟੀਮਾਂ ਦਾ ਗਠਨ ਕੀਤਾ ਗਿਆ ਸੀ। ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ, ਹੋਰ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦਾ ਸਹਾਰਾ ਲੈਂਦੇ ਹੋਏ ਅਸੀਂ ਦੋਸ਼ੀ ਨੂੰ ਟਰੇਸ ਕਰਕੇ ਗ੍ਰਿਫਤਾਰ ਕਰਨ ਦੇ ਵਿੱਚ ਸਫਲ ਹੋਏ।
ਜਿਹੜਾ ਸ- ਦੋਸ਼ੀ ਹੈ ਜੀ, ਇਹ ਰਹਿਣ ਵਾਲਾ ਕਿੱਥੇ ਦਾ ਜੀ?
ਦੋਸ਼ੀ ਫਿਲਹਾਲ ਇਹ ਇਹ ਪਵੇ ਪਿੰਡ ਦੇ ਵਿੱਚ ਹੀ ਰਹਿੰਦਾ ਜੀ, ਵਾਸੀ ਨੀਲਮ ਦਾ ਵਿਹੜਾ ਹੈਗਾ ਤੇ ਪਿੱਛੋਂ ਇਹਦਾ ਜਿਹੜੀ ਪਰਮਾਨੈਂਟ ਰੈਜ਼ੀਡੈਂਸ ਹੈਗੀ ਆ, ਉਹ ਬਿਹਾਰ ਦੀ ਹੈ।
ਕੀ ਇਹਦੇ ਕਰਨ ਪਿੱਛੇ ਦੀ ਮਨਸ਼ਾ ਕੀ ਸੀ ਜੀ, ਇੰਨੀ ਵੱਡੀ ਬੇਅਦਬੀ ਕਰ ਦੇਣੀ ਕਿਸੇ ਧਰਮ ਦੇ ਪ੍ਰਤੀ?
ਫਿਲਹਾਲ ਅਸੀਂ ਇਹਨੂੰ ਗ੍ਰਿਫਤਾਰ ਕੀਤਾ ਜੀ ਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ ਹੈ, ਇਹਨੇ ਕਿਹਨਾਂ ਕਾਰਨਾਂ ਕਰਕੇ ਇਸ ਕਾਰਵਾਈ ਨੂੰ, ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਇਹ ਇਹਦਾ ਰਿਮਾਂਡ ਲੈ ਕੇ ਫਰਦਰ ਇੰਟਰੋਗੇਸ਼ਨ ਜਾਰੀ ਹੈ ਸਾਡੀ।
ਕੋਈ ਤਫਤੀਸ਼ ਦੇ ਵਿੱਚ ਆਏ ਜੀ, ਕੋਈ ਕਿਸੇ ਨੇ ਕੁਛ ਇਹਨੂੰ ਪੈਸੇ ਪੂਸੇ ਦੇ ਕੇ ਜਾਂ ਕੁਛ ਕਰਾਇਆ ਹੋਵੇ, ਕਿਸੇ ਨੇ ਕੋਈ ਸ਼ਰਾਰਤ ਕੀਤੀ ਹੋਵੇ, ਇਦਾਂ ਦੀ ਕੋਈ ਗੱਲ ਸਾਹਮਣੇ ਆਈ ਹੋਵੇ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਇਹ ਸਾਰੇ ਐਸਪੈਕਟਸ ਕਲੀਅਰ ਕਰਦੇ ਆ ਕਿ ਵੀ ਇਹ ਇਕੱਲਾ ਹੀ ਸਿੰਗਲ ਹੈਗਾ ਜਾਂ ਇਹਦੇ ਪਿੱਛੇ ਕੋਈ ਬੰਦਾ ਹੈਗਾ ਜਾਂ ਇਹ ਕੋਈ ਦੋ ਚਾਰ ਬੰਦੇ ਨੇ। ਇਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ, ਪੁਲਿਸ ਰਿਮਾਂਡ ਦੇ ਦੌਰਾਨ ਕਲੀਅਰ ਕਰਾਂਗੇ।
ਕੀ ਲੱਗਦਾ ਜੀ ਕਿ ਇਹ ਨਸ਼ੇ ਨੁਸ਼ੇ ਕਰਨ ਦਾ ਆਦੀ ਹੈ ਜਿਹੜੇ ਕਰਕੇ ਨੇ ਇਦਾਂ ਕਾਂਡ ਕਰਤਾ ਇਹ ਵਾਲਾ?
ਪ੍ਰਾਈਮਾ ਫੇਸਾਈ ਨਹੀਂ ਲੱਗਦਾ ਜੀ ਸਾਨੂੰ ਨਸ਼ੇ ਦਾ ਆਦੀ, ਬਿਲਕੁਲ ਸਟੇਬਲ ਹੈਗਾ ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਤੇ ਇਹਦੇ ਕੀ ਕਾਰਨ, ਕੀ ਵਜ੍ਹਾ ਰੰਜਿਸ਼ ਹੈ, ਉਹ ਅਸੀਂ ਕਲੀਅਰ ਕਰਦੇ ਹਾਂ।
ਹੂੰ ਇਹ ਇਹ ਤੇ ਪਹਿਲਾਂ ਕੋਈ ਮੁਕੱਦਮਾ ਵਗੈਰਾ ਦਰਜ ਹੈ ਜੀ ਕੋਈ ਕੀਤਾ?
ਥਾਣਾ ਸਾਹਨੇਵਾਲ ਦੇ ਰਿਕਾਰਡ ਮੁਤਾਬਕ ਕੋਈ ਮੁਕੱਦਮਾ ਦਰਜ ਨਹੀਂ। ਜਿਹੜਾ ਇਹਦਾ ਹੋਮ ਪੁਲਿਸ ਸਟੇਸ਼ਨ ਆ ਬਿਹਾਰ ਦੇ ਵਿੱਚ, ਉਹਦੇ ਨਾਲ ਸਾਡਾ ਰਾਬਤਾ ਚੱਲ ਰਿਹਾ। ਉੱਥੋਂ ਇਹਦਾ ਸਾਬਕਾ ਕ੍ਰਿਮੀਨਲ ਰਿਕਾਰਡ ਜੇ ਕੋਈ ਹੋਵੇ, ਉਹ ਅਸੀਂ ਕਲੀਅਰ ਕਰ ਰਹੇ ਹਾਂ।
ਉਮਰ ਕਿੰਨੀ ਕੁ ਹੈ ਜੀ ਇਹਦੀ ਦੋਸ਼ੀ ਦੀ?
ਚੌਵੀ ਸਾਲ।
ਚੌਵੀ ਸਾਲ ਹੈ ਜੀ। ਇਹਦੇ ਨਾਲ ਕੋਈ ਹੋਰ ਹੈਗਾ ਜੀ ਬੰਦਾ, ਕੋਈ ਪਤਾ ਲੱਗਿਆ ਕੁਛ ਕਿ ਇਕੱਲਾ ਹੀ ਸੀਗਾ?
ਫਿਲਹਾਲ ਕੋਈ ਪਤਾ ਨਹੀਂ ਲੱਗਿਆ। ਫਿਲਹਾਲ ਇੱਕ ਗ੍ਰਿਫਤਾਰ ਕੀਤਾ ਜੀ। ਜੇ ਕੋਈ ਬੰਦਾ ਆਇਆ ਤਾਂ ਉਹ ਵੀ ਬਖਸ਼ਿਆ ਨਹੀਂ ਜਾਊਗਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ।
ਇਸ ਸੰਬੰਧ ਦੇ ਵਿੱਚ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਜੀ?
ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਜੀ ਕਿ ਵੀ ਇਹਦੇ ਵਿੱਚ ਜਿਹੜੇ ਇਹ ਗੈਰ ਸਮਾਜਿਕ ਤੱਤ ਹੈਗੇ ਨੇਗੇ, ਇਹ ਇੱਦਾਂ ਦੀ ਹਰਕਤਾਂ ਕਰਕੇ ਸਮਾਜ ਦੇ ਵਿੱਚ ਸ਼ਾਂਤੀ ਜਿਹੜੀ ਹੈਗੀ ਉਹਨੂੰ ਡਿਸਟਰਬ ਕਰਨ ਦਾ ਕੋਸ਼ਿਸ਼ ਕਰਦੇ ਰਹਿੰਦੇ ਆ। ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਵੀ ਜਿਸ ਤਰ੍ਹਾਂ ਇਸ ਮਸਲੇ ਦੇ ਵਿੱਚ ਸ਼ਾਂਤੀ ਬਣਾ ਕੇ ਰੱਖੀ ਹੈ ਔਰ ਸਦਭਾਵਨਾ ਮੇਨਟੇਨ ਕੀਤੀ ਹੈ, ਉੱਦਾਂ ਹੀ ਮੇਨਟੇਨ ਕਰਨ ਔਰ ਪੁਲਿਸ ਪ੍ਰਸ਼ਾਸਨ ਤੇ ਭਰੋਸਾ ਰੱਖਣ, ਪੁਲਿਸ ਦਾ ਸਾਥ ਦੇਣ। ਅਸੀਂ ਸਾਰੇ ਹੀ ਇਸ ਇਸ ਤਰ੍ਹਾਂ ਦੇ ਮਸਲੇ ਜਿਹੜੇ ਆ ਹੱਲ ਕਰਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਲਈ ਪਾਬੰਦ ਹਾਂ।
ਪੁਜਾਰੀ ਸਾਹਿਬ, ਕੀ ਹੋਇਆ ਸੀ, ਕੀ ਮਾਮਲਾ ਸੀ, ਕਿਹੜੇ ਮੰਦਿਰ ਦਾ ਮਾਮਲਾ ਹੈ ਜਿਹੜੀ ਇਹ ਬੇਅਦਬੀ ਹੋਈ ਹੈ?
ये जोगियाना के जोगियाना और पावा के बीच का मंदिर है। वहाँ चार पांच पिंड जो ऐसे हैं जो कि वहाँ भी आते हैं।
ਠੀਕ ਹੈ।
तो मैं सुबह यदि सोमवार को सत्ताईस तारीख सत्ताईस तारीख की सुबह सही थी, आठ बजे रात में सही थी। मैंने आठ बजे रात में आरती मंगल करके साइन करके मैंने ताला मारे और चल दिए। सुबह छः बजे आते हैं तो ताला टूटा हुआ है,
ਹੂੰ
ताला टूटा हुआ, मूर्ति सारा खंडित है।
ਹੂੰ
मेरे का दिमाग काम नहीं किया, उस टाइम अंधेरा था।
उसके बाद फिर सबसे पहला काम क्या किया, किसको इतला दी और क्या किया?
मैंने सबसे पहला काम, वहाँ एक और सेवकदार रहते हैं, मैंने उसके पास गया, उसको सूचना दिए।
हम्म
उसके बाद मैंने कमेटी को सूचित किए कि ऐसी ऐसी घटना है। तो कमेटी वाले ने बोले कि अंदर मत जाना। हम अंदर नहीं गए।
किसी में हाथ नहीं लगाना, हमके नहीं लगा। उसके बाद कमेटी साहब सारे को, सरपंच साहब को, सबको फोन किए। फोन करने के बाद ये सब वही आए तो थाना प्रभारी को सूचित किए, थाना वहाँ पहुँचे।
ਤੁਸੀਂ ਅ, ਮੁਕੱਦਮਾ ਮੁਦਈ ਹੋ, ਕੀ ਹੋਇਆ ਸੀ, ਕੀ ਮਾਮਲਾ ਸੀਗਾ?
ਅਤੇ ਜਿਹੜਾ ਮੁਜਰਮ ਸੀਗਾ ਜੀ, ਉਹਨੇ ਜਿਹਨੇ ਮੰਦਰ ਦੀ ਬੇਅਦਬੀ ਕੀਤੀ ਸੀ, ਉਹ ਜੀ ਫੜਿਆ ਗਿਆ ਜੀ ਅਤੇ ਪੁਲਿਸ ਦੀ ਕਾਰਵਾਈ ਦੇ ਤੌਰ 'ਤੇ ਉਹ ਫੜਿਆ ਗਿਆ ਜੀ। ਅਤੇ ਅਸੀਂ ਇਹ ਕਹਿੰਦੇ ਵੀ ਸੰਗਤ ਨੂੰ ਸਾਰੇ ਸ਼ਾਂਤੀ ਬਣਾਈ ਰੱਖਣ ਜੀ ਅਤੇ ਵੀ ਆਪਣਾ ਸ਼ਾਂਤੀ ਬਣਾਈ ਰੱਖਣ।
ਕੀ ਲੱਗਦਾ ਕਿ ਜਿਹੜਾ ਪੁਲਿਸ ਨੇ ਜੋ ਕੰਮ ਕੀਤਾ ਬੜਾ ਐਪਰੀਸ਼ੀਏਟ ਆ ਵੀ ਜਿਹੜਾ ਬੜੀ ਜਲਦੀ ਜਿਹੜਾ ਮੁਜਰਮ ਨੂੰ ਫੜ ਲਿਆ, ਨਹੀਂ ਤਾਂ ਕਈ ਵਾਰੀ ਇਦਾਂ ਦੇ ਕੰਮਾਂ ਦੇ ਵਿੱਚ ਜਿਹੜਾ ਵਿਵਾਦ ਵੱਧ ਜਾਂਦੇ ਨੇ?
ਹਾਂਜੀ, ਸਾਨੂੰ ਬਹੁਤ ਵਧੀਆ ਲੱਗਿਆ।
ਸਰਪੰਚ ਸਾਹਿਬ, ਕੀ ਕਹੋਗੇ, ਅ, ਪੁਲਿਸ ਦੀ ਜਿਹੜੀ ਤਤਪਰ ਕਾਰਵਾਈ ਹੋਈ ਆ, ਮੁਜਰਮ ਨੂੰ ਫੜ ਲਿਆ? ਕਈ ਵਾਰੀ ਹੁੰਦਾ ਕਿ ਜੇ ਪੁਲਿਸ ਥੋੜੀ ਜਿਹੀ ਢਿੱਲ ਮਠਿੱਲ ਕਰ ਜਾਵੇ ਜਾਂ ਲੇਟ ਹੋ ਜਾਵੇ ਕੰਮ, ਕੀ ਲੱਗਦਾ ਨਹੀਂ ਕਿ ਲੋਕ ਸੜਕਾਂ ਤੇ ਨਿਕਲ ਜਾਂਦੇ, ਜਿਹਦੇ ਕਰਕੇ ਮਾਹੌਲ ਵੀ ਖਰਾਬ ਹੁੰਦਾ?
ਨਹੀਂ, ਠੀਕ ਹੈ, ਪੁਲਿਸ ਨੇ ਵਧੀਆ ਕੰਮ ਕੀਤਾ ਜਿਹੜਾ ਫੜਿਆ। ਆਪਾਂ ਕਹਿੰਦੇ ਹਾਂ ਵੀ ਚਾਹੀਏ ਨੂੰ ਪਤਾ ਸਾਰਾ ਕੁਛ।
ਹੂੰ ਸਰ, ਕੀ ਕਹੋਗੇ, ਅ, ਜਿਸ ਤਰ੍ਹਾਂ ਪੁਲਿਸ ਨੇ ਬੜੀ ਐਪਰੀਸ਼ੀਏਟ ਕੰਮ ਕੀਤਾ ਵੀ ਬੜੀ ਜਲਦੀ ਮੁਜਰਮ ਨੂੰ ਜਿਹੜਾ ਕਾਬੂ ਕਰ ਲਿਆ, ਕੀ ਲੱਗਦਾ ਨਹੀਂ ਕਿ ਜਿਹੜੇ ਇਦਾਂ ਦੇ ਸ਼ਰਾਰਤੀ ਲੋਕ ਆ, ਜੇ ਉਹਨਾਂ ਤੇ ਜਲਦੀ ਕਾਰਵਾਈ ਹੋ ਜਾਵੇ, ਕਈ ਵਾਰੀ ਲੋਕ ਵੀ ਜਿਹੜੇ ਅ, ਜ਼ਿਆਦਾ ਹਾਈਪਰ ਹੋ ਜਾਂਦੇ, ਸੜਕਾਂ ਤੇ ਨਿਕਲ ਜਾਂਦੇ, ਜਿਹਦੇ ਕਰਕੇ ਮਾਹੌਲ ਖਰਾਬ ਹੁੰਦਾ?
ਨਹੀਂ, ਅਸੀਂ ਸਭ ਤੋਂ ਵੱਡੀ ਚੀਜ਼ ਹੈ ਵੀ ਅਸੀਂ ਪੁਲਿਸ ਦਾ, ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਪਿੰਡ ਵੱਲੋਂ, ਨਗਰ ਵੱਲੋਂ, ਕਮੇਟੀ ਵੱਲੋਂ, ਸਾਰਿਆਂ ਵੱਲੋਂ ਜੀ। ਜਿਹੜਾ ਬੰਦਾ ਵੀ ਫੜਿਆ ਗਿਆ, ਇਹ ਸਾਡੇ ਕਮੇਟੀ ਮੈਂਬਰ ਆ ਗਏ ਆ ਸਾਰੇ, ਹੋਰ ਅਸੀਂ ਨਾਲ ਆ ਸਾਰੇ, ਵੀ ਸਾਨੂੰ ਤਸੱਲੀ ਆ ਵੀ ਅੱਗੇ ਤੋਂ ਕੋਈ ਇਹੋ ਜਿਹੀ ਵਾਰਦਾਤ ਨਹੀਂ ਹੋਣੀ ਚਾਹੀਦੀ ਵੀ ਜਿਹੜਾ ਵੀ
ਹੂੰ ਕੀ ਲੱਗਦਾ ਕਿ ਇਦਾਂ ਦੇ ਜਿਹੜੇ ਅ, ਸ਼ਰਾਰਤੀ ਅਨਸਰ ਆ, ਕੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਨਹੀਂ ਮਿਲਣੀ ਚਾਹੀਦੀ?
ਸਖਤ ਤੋਂ ਸਖਤ ਜੀ, ਬਹੁਤ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਜਿਹੜੇ ਵੀ ਜੋ ਵੀ ਕਰਦਾ, ਚਾਹੇ ਗੁਰਦੁਆਰੇ ਸਾਹਿਬ ਕਰਦਾ, ਚਾਹੇ ਮੰਦਿਰ ਦੇ ਵਿੱਚ ਕਰਦਾ, ਕਿਤੇ ਵੀ ਕਰਦਾ, ਅਸੀਂ ਕਹਿੰਦੇ ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ।
ਕੀ ਲੱਗਦਾ ਵੀਰ ਜੀ, ਇਦਾਂ ਦੇ ਜਿਹੜੇ ਲੋਕ ਨੇ ਜਿਹੜੇ ਇਸ ਇਸ ਤਰ੍ਹਾਂ ਮੰਦਰਾਂ ਦੀ ਬੇਅਦਬੀ ਕਰਦੇ ਆ, ਲੋਕਾਂ ਦੇ ਵਿੱਚ ਪਾੜ ਪਾਉਂਦੇ ਆ, ਜਿਹਦੇ ਕਰਕੇ ਕੀ ਮਾਹੌਲ ਖਰਾਬ ਹਨ, ਇਦਾਂ ਨੂੰ ਕਿਸ ਤਰ੍ਹਾਂ ਜਿਹੜੀ ਇਹ ਸਜ਼ਾ ਮਿਲਣੀ ਚਾਹੀਦੀ? ਕਿਉਂਕਿ ਪੁਲਿਸ ਨੇ ਦੇਖੋ ਆਪਣਾ ਕੰਮ ਵਧੀਆ ਬਖੂਬੀ ਨਿਭਾਇਆ, ਜਲਦੀ ਜਿਹੜਾ ਮੁਜਰਮ ਸੀਗਾ ਫੜ ਲਿੱਤਾ ਗਿਆ।
ਹੁਣ ਕੀ ਕਹਿ ਸਕਦੇ ਹਾਂ ਹੁਣ ਆਪਾਂ ਕਿਸੇ ਨੂੰ, ਮਤਲਬ ਕਹਿ ਤਾਂ ਸਕਦੇ ਨਾ ਹਿੰਦੂ, ਨਾ ਮੁਸਲਮਾਨ, ਨਾ ਸਿੱਖ, ਨਾ ਇਨਸਾਨੀਅਤ ਖਤਮ ਕਰ ਰਹੇ ਨਾ ਲੋਕਾਂ ਦੇ ਵਿੱਚ।
ਨਹੀਂ ਚਲੋ ਫਿਰ ਵੀ ਹੂੰ ਬਿਲਕੁਲ।
ਗੱਲ ਤਾਂ ਇਹ ਆ, ਹੁਣ ਅਸੀਂ ਇੰਨੇ ਬੰਦੇ ਖੜ੍ਹੇ ਹਾਂ, ਜੇ ਇਹੋ ਜਿਹੇ ਕੰਮ ਕਰਾਂਗੇ ਇੱਕ ਦੂਜੇ ਦੇ ਵਿੱਚ ਇਨਸਾਨੀਅਤ ਖਤਮ ਹੋ ਜਾਣੀ ਆ। ਇਹ ਚੀਜ਼ ਤੋਂ ਆਪਾਂ ਨੂੰ, ਹਾਂਜੀ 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 ਉਹ ਚੀਜ਼ ਖਤਮ ਹੁੰਦੀ ਆ।
ਹੂੰ ਭਾਈਚਾਰਕ ਸਾਂਝ ਖਤਮ ਹੁੰਦੀ ਹੈ। ਬਿਲਕੁਲ ਬਿਲਕੁਲ, ਧੰਨਵਾਦ ਧੰਨਵਾਦ।
ਹਾਂ, ਇਹ ਚੀਜ਼ ਆ ਜੀ, ਹਾਂਜੀ ਹਾਂਜੀ।